ਕੋਈ ਆੜੇ ਬਿਨਾਰੇ ਕੀ ਵਾਟਾ ਵਾਰਾ ਜਨ ਕੀ ਆਵਾਰਾ ਹੋਈ ਆਨ ਮਲਾਵੇ ਜੀ ਕਾਇਕ ਨਾ ਆਲਾ ਗਾਟਾ ਬਾਰ ਦੇਖਣ ਕੇ ਸਾਈ ਦਰਸ਼ਨ ਹਰ ਦੇਖਣ ਕੇ ਸਾਈ ਰੋਜ ਨੇ ਆਰੋਗਨੀਆਂ ਸੋਤਾ ਸੋਤਾ ਵਾਈਟ ਜੀਤੇ ਮਤੇ ਤੇ ਅਜੂਲਾ ਨਗਰ ਕੀਰਤਨ ਇਹ ਗੋਬਿੰਦ ਸਿੰਘ ਜੀ ਤੇ ਜਨ ਗੋਪਰ ਉਹ ਸੰਬੰਧ ਵਿੱਚ ਲੋਕਲ ਗੋਪਰ ਕਮੇਟੀ ਮੋਗਾ ਵੱਲੋਂ ਇਹ ਨਗਰ ਕੀਰਤਨ ਆਜੇ ਗੁਰੂ ਸ਼ੇਰਪਾਸ਼ਾ ਦੇ ਗੁਰਦੁਆਰਾ ਸਾਹਿਬ ਤੋਂ ਮੁੱਕਣ ਵਾਲੇ ਰਾਹ ਤੋਂ ਸਟਾਰਟ ਹੋ ਕੇ 메인 ਬਾਜ਼ਾਰ ਵੇਚਦੀ ਹੁਣ ਇਹ ਰੇਲਵੇ ਸਟੇਸ਼ਨ ਰੇਨਵੇ ਰੋਡ ਤੇ ਪਹੁੰਚ ਗਿਆ ਹੈ ਤੇ ਹੁਣ ਵਾਪਸ ਹੀ ਰੂਟ ਗੁਰੂ ਸ਼ੇਰਪਾਸ਼ਾ ਦੇ ਵੱਲ ਜਾ ਰਿਹਾ ਹੈ ਤੇ ਆਪ ਸੰਗਤਾਂ ਦਾ ਸਾਰੇ ਲੋਕਾਂ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ ਹੀ ਸੁਸਾਇਟੀਆਂ ਦਾ ਸਾਰਿਆਂ ਦਾ ਸਹਿਯੋਗ ਮਿਲ ਰਿਹਾ ਹੈ ਤੇ ਸਾਰਿਆਂ ਦੇ ਸਹਿਯੋਗ ਨਾਲ ਇਹ ਲੋਕਲ ਗੁਰਪੁਰਬ ਕਮੇਟੀ ਨਗਰ ਕੀਰਤਨ ਕੱਢ ਰਹੀ ਹੈ ਸੋ ਸਾਰਿਆਂ ਦਾ ਧੰਨਵਾਦ ਹੈ ਸਾਡੀ ਲੋਕਲ ਗੋਪਰ ਮੀਟਿੰਗ ਨੂੰ 50 ਸਾਲ ਹੋ ਗਏ ਨੇ ਇਸ ਕਰਕੇ ਅੱਜ ਨਗਰ ਕੀਰਤਨ ਵਿੱਚ ਸੰਗਤਾਂ ਦਾ ਭਾਰੀ ਇਕੱਠ ਹੋਣ ਕਰਕੇ ਸੰਗਤਾਂ ਬਹੁਤ ਜ਼ਿਆਦਾ ਨੇ ਬਹੁਤ ਧੰਨਵਾਦ ਆ ਸਾਰੀਆਂ ਸੰਗਤਾਂ ਦਾ ਸੁਸਾਇਟੀਆਂ ਦਾ ਸਾਰੀਆਂ ਸਮਾਜੀਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ